ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dharm G ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਸਾਡੇ ਥੰਬਨੇਲ ਦੇ ਵਿੱਚ ਦੇਖ ਹੀ ਲਿਆ ਆ ਕਿ ਇਹ ਟੀਕਾ ਕਰ ਦੇਵੇਗਾ ਤੁਹਾਨੂੰ ਬਹੁਤ ਜਲਦ ਜਵਾਨ। ਤੁਹਾਨੂੰ ਦੱਸ ਦਈਏ ਕਿ ਇੱਕ ਐਸੇ ਟੀਕੇ ਦੇ ਬਾਰੇ ਤੁਹਾਡੇ ਨਾਲ ਜਿਹੜੀ ਹੈ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜਾ ਕਿ ਭਾਰਤੀ ਬਾਜ਼ਾਰ ਦੇ ਵਿੱਚ ਧੜਾ ਧੜ ਵਿਕ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਇਹ ਟੀਕਾ ਜਿਹੜਾ ਆ ਬਹੁਤ ਸਾਰੇ ਕੰਮਾਂ ਦੇ ਲਈ ਵਰਤਿਆ ਜਾਂਦਾ ਆ, ਪਰ ਕਿਤੇ ਨਾ ਕਿਤੇ ਇਸ ਟੀਕੇ ਦੀ ਦੁਰਵਰਤੋਂ ਬਹੁਤ ਤੇਜ਼ੀ ਦੇ ਨਾਲ ਭਾਰਤੀ ਬਾਜ਼ਾਰਾਂ ਦੇ ਵਿੱਚ ਹੋ ਰਹੀ ਹੈ। ਦੋਸਤੋ, ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਜਾਂ ਪੜ੍ਹਿਆ ਹੋਵੇਗਾ ਕਿ ਬਹੁਤ ਸਾਰੇ ਜਿਹੜੇ ਭਾਰਤ ਦੇ ਵਿੱਚ ਸਬਜ਼ੀਆਂ ਫਲਾਂ ਦੀ ਪੈਦਾਵਾਰ ਵਧਾਉਣ ਦੇ ਲਈ ਟੀਕਾ ਇਸਤੇਮਾਲ ਕੀਤਾ ਜਾਂਦਾ ਆ। ਉਹ ਟੀਕਾ ਜਦੋਂ ਅਸੀਂ ਲਗਾ ਦਿੰਨੇ ਆ ਤਾਂ ਜਿੰਨੀਆਂ ਵੀ ਫਲ ਸਬਜ਼ੀਆਂ ਨੇ ਉਹ ਤੇਜ਼ੀ ਦੇ ਨਾਲ ਵੱਧਦੀਆਂ ਨੇ ਤੇ ਉਹਦਾ ਉਤਪਾਦ ਵੀ ਵੱਧਦਾ ਆ। ਕਈ ਟੀਕੇ ਇਦਾਂ ਦੇ ਵੀ ਮਾਰਕੀਟ ਦੇ ਵਿੱਚ ਆ ਜਾਂਦੇ ਨੇ ਜਿਹੜੇ ਕਿ ਸਬਜ਼ੀਆਂ ਨੂੰ ਰਾਤ ਨੂੰ ਲਗਾਓ ਤੇ ਸਵੇਰੇ ਉਹ ਸਬਜ਼ੀਆਂ ਮਾਰਕੀਟ ਦੇ ਲਈ ਤਿਆਰ ਹੋ ਜਾਂਦੀਆਂ ਨੇ। ਮਾਰਕੀਟ ਦੇ ਵਿੱਚ ਤੜਾਈ ਕਰਕੇ ਉਹ ਸਬਜ਼ੀਆਂ ਭੇਜ ਦਿੱਤੀਆਂ ਜਾਂਦੀਆਂ ਨੇ, ਪਰ ਉਹ ਸਬਜ਼ੀਆਂ ਖਾਣ ਤੋਂ ਬਾਅਦ ਜਿਹੜੇ ਨੇ ਸਰੀਰ ਨੂੰ ਬਹੁਤ ਸਾਰੇ ਨੁਕਸਾਨ ਵੀ ਹੋ ਜਾਂਦੇ ਨੇ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਇੱਕ ਟੀਕਾ ਬਹੁਤ ਜ਼ਿਆਦਾ ਚੱਲਦਾ ਪਿਆ ਆ, ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਭਾਰਤੀ ਬਾਜ਼ਾਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵਿਕ ਰਿਹਾ ਆ। ਇਹ ਟੀਕਾ ਆਕਸੀਟੌਕਸਿਨ ਨਾਂ ਦਾ ਇਹ ਟੀਕਾ ਹੈ, ਜੋ ਕਿ ਬਹੁਤ ਜ਼ਿਆਦਾ ਗਰਭਵਤੀ ਮਹਿਲਾਵਾਂ ਨੂੰ ਲਗਾਇਆ ਜਾਂਦਾ ਤਾਂ ਕਿ ਉਹਨਾਂ ਦੇ ਬੱਚੇ ਦੀ ਗਰੋਥ ਹੋ ਸਕੇ। ਦੋਸਤੋ, ਭਾਰਤੀ ਬਾਜ਼ਾਰ ਤੇ ਵਿਦੇਸ਼ੀ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੇਹ ਵਪਾਰ ਦਾ ਧੰਦਾ ਬੜੀ ਤੇਜ਼ੀ ਦੇ ਨਾਲ ਪਿਛਲੇ ਕਈ ਹਜ਼ਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਜਿੱਥੇ ਕਿ ਦੇਹ ਵਪਾਰ ਦਾ ਧੰਦਾ ਜ਼ੋਰਾਂ ਦੇ ਨਾਲ ਚੱਲਦਾ ਆ ਰਿਹਾ ਹੈ। ਇਸੇ ਗੋਰਖ ਧੰਦੇ ਦੇ ਵਿੱਚ ਬਹੁਤ ਸਾਰੇ ਲੋਕ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜੋ ਟੀਕਾ ਆਕਸੀਟੌਕਸਿਨ ਨਾਂ ਦਾ ਹੈ, ਇਸ ਟੀਕੇ ਦੀ ਦੁਰਵਰਤੋਂ ਇੱਥੇ ਹੀ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਘੱਟ ਉਮਰ ਦੀਆਂ ਬੱਚੀਆਂ ਨੂੰ ਜਿਹੜਾ ਆ ਇਹ ਟੀਕਾ ਲਗਾ ਕੇ ਜਲਦੀ ਜਵਾਨ ਕਰ ਦਿੱਤਾ ਜਾਂਦਾ ਆ। ਇਹ ਟੀਕਾ ਲਗਾਉਣ ਤੋਂ ਬਾਅਦ ਆ ਬੱਚੀਆਂ ਦੇ ਅੰਗ ਜਿਹੜੇ ਨੇ ਉਹ ਜਲਦੀ ਦੇ ਨਾਲ ਵੱਧ ਜਾਂਦੇ ਨੇ, ਭਾਰਾ ਸਰੀਰ ਹੋ ਜਾਂਦਾ ਆ, ਜਿਹਦੇ ਨਾਲ ਦੇਹ ਵਪਾਰੀਆਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਤੇ ਭਾਰਤੀ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲ ਜਾਂਦੇ ਤੇ ਭਾਰਤੀ ਬਾਜ਼ਾਰ ਦੇ ਵਿੱਚ ਜਾਂ ਹੋਰ ਬਾਜ਼ਾਰਾਂ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਚੰਗੇ ਚੋਖੀ ਰਕਮ ਜਿਹੜੀ ਏ ਇਸ ਚੀਜ਼ ਦੀ ਮਿਲ ਜਾਂਦੀ ਹੈ। ਇਹ ਟੀਕਾ ਜਿਹੜਾ ਆ ਉਸ ਥਾਵਾਂ ਤੇ ਵਰਤਿਆ ਜਾ ਰਿਹਾ ਹੈ ਜਿੱਥੇ ਕਿ ਬੱਚੀਆਂ ਨੂੰ ਜਲਦੀ ਜਵਾਨ ਕਰਕੇ ਦੇਹ ਵਪਾਰ ਦੇ ਧੰਦੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸਾਡੇ ਭਾਰਤ ਦੇ ਵਿੱਚ ਬਹੁਤ ਸਾਰੇ ਐਸੇ ਟੀਕੇ ਦਵਾਈਆਂ ਬਣਾਈਆਂ ਜਾਂਦੀਆਂ ਨੇ ਜਿਹੜੀਆਂ ਕਿ ਲੋੜ ਅਨੁਸਾਰ ਬਹੁਤ ਜ਼ਿਆਦਾ ਵਧੀਆ ਵਧੀਆ ਜਗ੍ਹਾ ਤੇ ਵਰਤੀਆਂ ਜਾ ਸਕਦੀਆਂ ਨੇ, ਪਰ ਕਿਤੇ ਨਾ ਕਿਤੇ ਇਹਨਾਂ ਦਵਾਈਆਂ ਟੀਕਿਆਂ ਦਾ ਜਿਹੜਾ ਬੈਨੀਫਿਟ ਹੈ ਗਲਤ ਜਗ੍ਹਾ ਤੇ ਵੀ ਲਿਆ ਜਾਂਦਾ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੇਨ ਕਿਲਰ ਖਾ ਕੇ ਲੋਕ ਇਸ ਨੂੰ ਨਸ਼ੇ ਦੇ ਤੌਰ ਤੇ ਬਹੁਤ ਜ਼ਿਆਦਾ ਵਰਤਣਾ ਸ਼ੁਰੂ ਕਰ ਦਿੱਤਾ। ਕਈ ਇਸ ਤਰ੍ਹਾਂ ਦੇ ਟੀਕੇ ਵੀ ਲਾਉਣੇ ਸ਼ੁਰੂ ਕਰ ਦਿੱਤੇ, ਜਿਹੜੇ ਕਿ ਨਸ਼ੇ ਦੇ ਰੂਪ ਦੇ ਵਿੱਚ ਲੋਕ ਲਗਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਆਕਸੀਟੋਸਿਨ ਨਾਂ ਦਾ ਇਹ ਟੀਕਾ ਜਿਹੜਾ ਉਹਨਾਂ ਬੱਚਿਆਂ ਨੂੰ ਲਗਾ ਕੇ ਦੇਹ ਵਪਾਰ ਦੇ ਲਈ ਭੇਜਿਆ ਜਾਂਦਾ ਹੈ। ਉਸੇ ਤਰ੍ਹਾਂ ਹੀ ਟੀਕਾ ਲਗਾ ਕੇ ਸਬਜ਼ੀਆਂ ਨੂੰ ਵੀ ਵਾਧੇ ਦੇ ਵਿੱਚ ਵਿਖਾਇਆ ਜਾਂਦਾ ਹੈ। ਬਹੁਤ ਸਾਰੀਆਂ ਸਬਜ਼ੀਆਂ ਨੂੰ ਵੱਡਿਆ ਕਰਨ ਦੇ ਲਈ, ਤੇਜ਼ੀ ਦੇ ਨਾਲ ਬਾਜ਼ਾਰ ਦੇ ਵਿੱਚ ਵੇਚਣ ਦੇ ਲਈ, ਵੱਡਾ ਤਗੜਾ ਮੁਨਾਫਾ ਕਮਾਉਣ ਦੇ ਲਈ ਲੋਕ ਇਸ ਤਰ੍ਹਾਂ ਦੇ ਟੀਕੇ ਸਬਜ਼ੀਆਂ ਦੇ ਲਈ ਵੀ ਵਰਤਦੇ ਹਨ। ਤੇ ਆਕਸੀਟੋਸਿਨ ਨਾਂ ਦਾ ਜਿਹੜਾ ਟੀਕਾ ਗਰਭਵਤੀ ਮਹਿਲਾਵਾਂ ਨੂੰ ਲਗਾਇਆ ਜਾਂਦਾ ਹੈ, ਇਹ ਜਿਹੜੀਆਂ ਘੱਟ ਉਮਰ ਦੀਆਂ ਬੱਚੀਆਂ ਉਹਨਾਂ ਨੂੰ ਲਗਾ ਕੇ ਵਧਣ ਫੁੱਲਣ ਤੋਂ ਬਾਅਦ ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਲਗਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਟੀਕੇ ਬਾਜ਼ਾਰ ਦੇ ਵਿੱਚ ਮਿਲਣੇ ਬੰਦ ਹੋਣੇ ਚਾਹੀਦੇ ਆ। ਆਮ ਜਨਤਾ ਦੇ ਹੱਥ ਇਹ ਟੀਕੇ ਨਹੀਂ ਆਉਣੇ ਚਾਹੀਦੇ, ਤਾਂ ਕਿ ਜਿਹੜਾ ਆ ਕਿਸੇ ਵੀ ਤਰ੍ਹਾਂ ਦਾ ਜ਼ਹਿਰ ਬਾਜ਼ਾਰ ਦੇ ਵਿੱਚ ਲੋਕਾਂ ਦੇ ਵਿੱਚ ਨਾ ਵਿਚਰ ਸਕੇ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਤੁਹਾਨੂੰ ਦੱਸ ਦੇਈਏ ਕਿ ਇਸ ਟੀਕੇ ਦੇ ਨਾਲ ਜਿੱਥੇ ਬਹੁਤ ਜਲਦ ਬੰਦਾ ਜਵਾਨ ਦਿਖਣ ਲੱਗ ਪੈਂਦਾ ਹੈ, ਉੱਥੇ ਹੀ ਬੰਦਾ ਜਿਹੜਾ ਆ ਕਈ ਬਿਮਾਰੀਆਂ ਦੇ ਨਾਲ ਵੀ ਘਿਰ ਜਾਂਦਾ ਹੈ। ਸਾਡੀ ਇਹੀ ਬੇਨਤੀ ਹੈ ਕਿ ਇਹੋ ਜਿਹੇ ਟੀਕੇ ਆਮ ਜਨਤਾ ਤੋਂ ਦੂਰ ਰੱਖੇ ਜਾਣ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਨਾਲ ਦੀ ਨਾਲ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਕਿ ਹਰ ਵੀਡੀਓ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।